ਕੱਗਰ ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ ਮਕਰੋੜ ਸਾਹਿਬ ਤੋਂ ਆਪਣੀਆਂ ਮੇਨਲੀ ਕੱਗਰ ਦੀ ਤਿੰਨ ਰੀਚਾਂ ਆਪਾਂ ਮੰਨਦੇ ਆਂ ਜੀ ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੋੜ ਸਾਹਿਬ ਜਿੱਥੇ ਆਪਾਂ ਖੜੇ ਆਂ ਜੀ ਇਹ ਰੀਚ 2008-09 ਚ ਬੈਡਨਿੰਗ ਹੋ ਗਈ ਸੀ ਇਹਦੀ ਤੇ ਤਕਰੀਬਨ ਇਸ ਰੀਚ ਦੀ ਕਪੈਸਿਟੀ 25 ਏਰ ਕਿਉਂ ਸੀਗਾ ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾਂ ਚ ਕੋਈ ਐਸੀ ਦਿੱਕਤ ਆਂਦੀ ਨਹੀਂ ਮੇਨਲੀ ਉਰੇ ਜਿੱਥੇ ਸ਼ਾਰਪਮੈਂਡ ਨੇ ਜੀ ਉੱਥੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ ਉਹ ਮਿੱਟੀ ਨਾਲ ਕੀ ਹੁੰਦਾ ਜਿੱਦਾਂ ਸ਼ਾਰਪਮੈਂਡ ਏਰੀਆ ਘਟ ਜਾਂਦਾ ਤੇ ਇੱਕ ਪਾਸੇ ਨੂੰ ਜ਼ਿਆਦਾ ਡਾਫ ਲੱਗਣ ਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ ਸਾਡੇ ਤੇ ਲੱਖ ਦੀ ਲਾਗਤ ਨਾਲ ਮਿੱਟੀ ਕੱਢ ਕੇ ਤੇ ਆਪਾਂ ਬੰਨਾਂ ਤੇ ਪਾ ਕੇ ਜਿੱਥੇ-ਜਿੱਥੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾਂ ਤੇ ਉਹਨਾਂ ਨੂੰ ਸਟਰੈਂਥਿੰਗ ਕਰ ਰਹੇ ਹਾਂ ਇਸ ਤਰੀਕੇ ਨਾਲ ਦੇਖਦੇ ਹਾਂ ਕਿੰਨਿਆਂ ਕਿ ਜਿਹੜੇ ਹੈਗੇ ਨੇ ਡਰੇਨਸ ਕਿੰਨੇ ਕ ਪਰਸੈਂਟ ਹੁਣ ਤਾਂ ਸਫਾਈ ਹੋ ਚੁੱਕੀ ਆ ਕਿੰਨੇ ਕ ਰਹਿੰਦੀ ਆ ਡਰੇਨਾ ਜੀ ਜਿਵੇਂ ਸਾਡੇ ਲਹਿਰੇਗਾ ਅੱਗੇ ਜੇ ਤਕਰੀਬਨ 18 ਡਰੇਨਾ ਮੇਨ ਫਾਲ ਕਰਦੀਆਂ ਨੇ ਜੀ ਉਸ ਜਿਹੜੀ ਸਾਡੀ ਇੱਕ ਮੇਨ ਡਰੇਨ ਲਹਿਰੇਗਾ ਮੇਨ ਰੇਨ ਉਸੀ ਤਕਰੀਬਨ ਆਪਣੀ 60% ਸਫਾਈ ਹੋ ਜੂਗੀ ਜੀ ਤੇ तकरीबन ਉਹਦੀ ਮਸ਼ੀਨਰੀ ਵੱਧ ਮੋਬਿਲਾਈਜ਼ ਕਰਕੇ ਸੀ तकरीबन 10 ਦਿਨਾਂ ਚ ਉਹਨੂੰ ਮੁਕੰਮਲ ਕਰ ਦਾਂਗੇ ਜੀ ਤੇ ਬਾਕੀ ਸਾਡੀ ਜਿਹੜੀ ਲਿੰਕ ਟ੍ਰੇਨਾਂ ਹੁੰਦੀਆਂ ਨੇ ਜਿਹੜੀ ਛੋਟੀਆਂ ਟ੍ਰੇਨਾਂ ਜਿਹੜੀ ਮੇਨ ਰੇਲ ਚੌਂਟ ਫਾਲ ਕਰਦੀਆਂ ਨੇ ਉਹਦੀ ਤਕਰੀਬਨ ਸਾਡੀ ਮੈਨਲੀ 10-12 ਟ੍ਰੈਨਰ ਦੀ ਸਪਾਈ ਮੁਕੰਮਲ ਹੋ ਚੁੱਕੀ ਹੈ ਬਾਕੀ ਰੈਂਟ ਦੇ ਟੈਨਾਂ ਦੀ ਹਫਤੇ ਦੀ ਸਪਾਈ ਬੀਤੀ ਕਿੰਨੇ ਕੰਟਰੈਕਟਰ ਇਸ ਕੰਮ ਦੇ ਵਿੱਚ ਜੁੜੇਗਾ ਨੇ ਜਿਹੜੇ ਕੰਮ ਕਰ ਰਹੇ ਆ ਮੈਨਲੀ ਇਕ ਘਰ ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ ਇਕ ਆਪਣਾ ਮਕਰੋਡ ਸਾਹਿਬ ਦਾ ਖਨੋਰੀ ਜਿਹੜਾ ਰੀਚ ਹੈ ਉੱਥੇ ਅਲੱਗ ਕੰਟਰੈਕਟਰ ਹੈ ਮਕਰੋਡ ਸਾਹਿਬ ਦਾ ਮੌਨਕ ਅਲੱਗ ਕੰਟਰੈਕਟਰ ਹੈ ਜੀ ਤੇ ਮੌਨਕ ਤੋਂ ਕੜੇ ਅਲੱਗ ਕੰਟਰੈਕਟਰ ਹੈ ਲੱਗਦਾ ਵੀ ਜਲਦੀ ਇਹ ਕਵਰ ਹੋ ਜਾਊਗਾ ਸਾਰਾ ਮਾਉਂਟ ਹਾਂਜੀ ਜੀ ਆਪਣਾ ਮੌਨਸੂਨ ਆਪਣੀ ਬਰਸਾਤਾਂ ਠੀ ਬਾਰੋਂ ਆ ਰਹੀ ਹੈ ਜੇ ਉਹ ਦਿੱਕਤ ਨਾ ਆਵੇ ਤਾਂ ਆਪਾਂ ਕੰਮ ਛੇਤੀ ਨੂੰ ਕੰਮ ਕਰ ਲੈਂਦੇ ਹਾਂ ਇਹ ਫੁੱਲ ਦੇ ਪਿੰਡ ਦਾ ਹੈਗਾ ਜੀ ਤੇ ਮਕਰੋੜ ਤੇ ਫੁੱਲ ਦੇ ਆਪਾਂ ਇਹਦੇ ਰਕਵੇ ਚ ਖੱਬੇ ਪਾਸੇ ਜਿਹੜਾ ਲੈਫਟ ਬੈਂਕ ਆ ਉਹ ਥੱਲੇ ਪਾਸੇ ਫੁੱਲ ਦਾ ਪਿੰਡ ਆ ਤੇ ਮਕਰੌੜ ਪਿੰਡ ਦਾ ਰਕਬਾ ਹੈਗਾ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਟ੍ਰੇਨਿੰਗ ਵਿਭਾਗ ਵੱਲੋਂ ਅ ਮਸ਼ੀਨਾਂ ਲਗਾ ਕੇ ਜੀਸੀਬੀ ਤੇ ਜਿਹੜੀ ਡੀਸਿਲਟਿੰਗ ਵੀ ਹੋ ਰਹੀ ਹੈ ਜਿੱਥੇ ਸ਼ਾਰਪ ਬੈਂਡ ਸੀ ਨਾ ਜੀ ਉਹਦੇ ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ ਉੱਥੋਂ ਡੀਸਿਲਟਿੰਗ ਕਰ ਰਹੇ ਹਾਂ ਸੋ ਥੈਟ ਜਿਹੜਾ ਚੈਨਲ ਆ ਪਾਣੀ ਦਾ ਉਹ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ ਉੱਥੇ ਆ ਕੇ ਬੰਨਾ ਨੂੰ ਉਹ ਟੱਕ ਮਾਰਦਾ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉੱਥੋਂ ਫਰਿਚ ਹੋਣ ਦਾ ਕਤਰਾ ਜ਼ਿਆਦਾ ਮਿਲਦਾ ਹੁੰਦਾ ਹੁਣ ਇਹ ਉਹਦੀ ਖਦਾਈ ਵੀ ਕਰ ਰਹੇ ਨੇ ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉੱਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ ਦੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ ਉਹ ਜਿਹੜੀ ਤਾਂ ਵਾਈਡਨਿੰਗ ਹੋ ਜੇਗੀ ਕਿਉਂਕਿ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਪਿੰਡਾਂ ਦੇ ਉੱਪਰ ਯੂਜ਼ ਹੋ ਜੇਗੀ ਕਿੰਨੇ ਕਿੰਨੇ ਉਹ ਵਾਈਡਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਕਿਨਾਂ ਦੀ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ ਇਹਨੂੰ ਆਪਾਂ ਦੋਨੋਂ ਪਾਸੇ ਬਣ ਨੂੰ 15 ਫੁੱਟ ਚੌੜਾ ਕਰਨਾ ਹੈਗਾ ਸੋ ਥੈਟ ਇਟ ਬੋਟਰੇਬਲ ਵੀ ਹੋ ਜਵੇ ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ ਇੱਕ ਤਾਂ ਜਿਹੜੇ ਸਾਡੀ ਆਮ ਲੋਕ ਨੇ ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਇੱਥੇ ਲੰਘਣ ਵਾਸਤੇ ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ ਤੁਸੀਂ ਮਤਲਬ ਵਹੀਕਲ ਨਹੀਂ ਥ्रू ਨਹੀਂ ਹੁੰਦਾ ਹੈਗਾ ਕਿਤੋਂ ਚੌੜਾ ਇਕ ਤੋਂ 8 ਫੁੱਟ ਵੀ ਹੈ ਕਿਤੋਂ 10 ਫੁੱਟ ਹੈ ਕਿਤੋਂ 12 ਸੋ ਹੁਣ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ ਸੋ ਥੈਟ ਟਰੈਕਟਰ ਕਰਲੀਆਂ ਵੀ ਲੰਘ ਸਕਣ ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋਡ ਪੈਂਦੀ ਹੈ ਕਿਤੇ ਬ੍ਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ ਤਾਂ ਜਿਹੜਾ ਰੀਲੀਫ ਮਟੀਰੀਅਲ ਹੈ ਜਿਵੇਂ ਉਹਨੂੰ ਬ੍ਰੀਚ ਨੂੰ ਬੰਨਣ ਵਾਸਤੇ ਦੇਖੋ ਮਿੱਟੀ ਦੀ ਲੋਡ ਹੁੰਦੀ ਹੈ ਪੀਸੀ ਬੈਗਸ ਦੀ ਲੋਡ ਹੁੰਦੀ ਹੈ ਉਹ ਬਹੁਤ ਸਾਰੇ ਤੁਹਾਨੂੰ ਮੈਨਨ ਮਟੀਰੀਅਲ ਦੀ ਲੋਡ ਹੁੰਦੀ ਹੈ ਲੇਬਰ ਦੀ ਲੋਡ ਹੁੰਦੀ ਹੈ ਤਾਂ ਉੱਥੇ ਪਹਚਾਣ ਵਾਸਤੇ ਉਹ ਸਾਨੂੰ ਸੌਖਾ ਰਹੇ ਕਿੰਨੇ ਕ ਮਜ਼ਬੂਤੀ ਲੱਗਦੀ ਹੈ ਜਿਹੜੀ ਜਿੰਮੇ ਕੋ ਪ੍ਰੋਵਾਈਡ ਕਰ ਰਹੇ ਆਪਾਂ ਮਜ਼ਬੂਤੀ ਹੋ ਰਹੀ ਹੈ ਤਾਂ ਕਿੰਨਾ ਕ ਲੱਗਦਾ ਵੀ ਪਹਿਲਾਂ ਵਾਂਗ ਜਿਹੜੇ ਹਾਲਾਤ ਨੇ ਨਹੀਂ ਪਤਾ ਹੋਣਗੇ ਹੋਪ ਸੋਝ ਤੇ ਇੱਕ ਜਿਹੜਾ ਕੋਸ਼ਿਸ਼ ਇਹੀ ਹੈ ਕਿ ਇਹਨੂੰ ਜਿੰਨਾ ਵੱਤੋਂ ਵੱਤ ਮੈਨੇਜ ਹੋ ਸਕੇ ਉਹ ਵੀ ਆ ਟ੍ਰੈਂਕ ਪਰ। ਸੋ ਸਫਾਈ ਦੇ ਗਲ ਘਰੀ ਵਿੱਚ ਕਈ ਜਗ੍ਹਾ ਹਜੇ ਸਫਾਈ ਰਹਿੰਦੀ ਆ ਵਿੱਚ ਜਿਹੜੀ ਹਰੀ ਬੂਟੀ ਉਹ ਵੀ ਹੈਗੀ ਆ ਲੱਗਦਾ ਵੀ ਹਾਂ ਪ੍ਰੋਪਰ ਤਰੀਕੇ ਨਾਲ ਕਬਰੇ ਹੋ ਰਹੇ ਨੇ। ਦੇਖੋ ਜਿਹੜੀ ਬੂਟੀ ਆ ਜਾਂ ਇਸ ਤਰ੍ਹਾਂ ਉਹ ਸਾਰਾ ਕੁਝ ਕਰ ਰਹੇ ਨੇ ਅਸੂਬ ਖੜੇ ਨੇ ਕੋਲ ਬਟ ਉਹਦੀ ਐ ਸੱਚ ਬੇਸਿਕਲੀ ਸਖਸ਼ਣ ਕੀ ਆ ਇੱਥੇ ਕੀ ਦਿੱਕਤ ਆ ਜਿਹੜੇ ਨਾ ਵੈਜੀਟੇਸ਼ਨ ਐ ਜਿਹੜੀ ਜਿਵੇਂ ਟਰੀਜ਼ ਨੇ ਸਾਈਡ ਤੇ ਜਿੰਨੀ ਵੀ ਪਲਾਂਟੇਸ਼ਨ ਆ ਉਹ ਰਾਦਰ ਬਾਈਂਡਿੰਗ ਦਾ ਕੰਮ ਕਰਦੀ ਆ ਉਹ ਜ਼ਰੂਰੀ ਵੀ ਆ। ਅੰਦਰੋਂ ਰੂਵ ਕਰਨਗੇ ਇਹ ਬਟ ਮੇਨ ਚੀਜ਼ ਹੈ ਕਿ ਜਿਹੜੇ ਇੱਕ ਡੀਸੈਲਟਿੰਗ ਪਲੱਸ ਬੰਨਾ ਦੀ ਮਿਲ ਉਹਦੇ ਤੇ ਫੋਕਸ ਕਰ ਰਹੇ ਨੇ